ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ। ਤੇ ਅੱਜ ਆਪਾਂ ਕਰ ਰਹੇ ਹਾਂ ਥੋੜ੍ਹਾ ਜਿਹਾ ਬਲੌਗ ਦਿਨ ਚੜ੍ਹੇ ਸ਼ੁਰੂ, ਕਿਉਂਕਿ ਪਹਿਲਾਂ ਜ਼ਰੂਰੀ ਕੰਮ ਜਿਹਾ ਸੀ, ਉੱਧਰ ਵਗ ਗਏ। ਤੇ ਹੁਣ ਆਪਾਂ ਰਹਾਂਗੇ 2 ਦਿਨ ਬਿਜ਼ੀ। ਤੇ ਬਾਕੀ ਦਿਨੇ ਮਿਲਦੇ ਹਾਂ, ਦੇਖਦੇ ਹਾਂ ਆਪਾਂ ਨੇ ਹੋਰ ਕੀ ਕੀ ਕੰਮ ਕਰਨੇ ਨੇ, ਕਿੱਥੇ ਨੂੰ ਜਾਣਾ, ਤੇ ਦਿਨੇ ਮਿਲਦੇ ਹਾਂ। ਲਓ ਜੀ, ਮੈਂ ਆਇਆ ਸੀ ਥੋੜ੍ਹਾ ਜਿਹਾ ਬਾਹਰ ਕੰਮ, ਸੜਕ ਤੇ ਖੜ੍ਹਾ ਸੀ ਮੈਂ। ਮੈਂ ਕਰਦਾ ਸੀ ਕਿਸੇ ਦੀ ਵੇਟ, ਕੋਈ ਆ ਰਿਹਾ ਮੈਨੂੰ ਮਿਲਣ ਦੇ ਲਈ, ਤਾਂ ਕਰਕੇ ਮੈਂ ਇੱਥੇ ਖੜ੍ਹਾ ਸੀਗਾ। ਆਹ ਭਾਈ ਕੌਣ ਬੈਠਾ ਹੈ? ਇਹ ਸਾਡਾ ਬੈਠਾ ਹੈ ਅਨਾਇਤ। ਇਹ ਸਾਡਾ ਅਨਾਇਤ ਕੀ ਕਰਦਾ ਹੁਣ? ਇਹ ਇੱਕ ਨਾ ਇੱਲਤ ਬਹੁਤ ਕਰਦਾ ਹੈਗਾ ਭਾਈ ਸਾਡਾ ਅਨਾਇਤ, ਹੈ ਨਾ? ਇਹ ਅਨਾਇਤ ਸਾਡਾ ਇੱਲਤ ਕਰਦਾ ਹੈ। ਗਾਣਾ ਗਾ ਕੇ ਸੁਣਾ ਦਿਓ ਚੰਗਾ। ਗਾਇਓ ਆ ਕੇ ਚੰਗਾ, ਏ ਕਰਕੇ ਦਿਖਾ ਦਿਓ ਸਾਰਿਆਂ ਨੂੰ। ਦਿਖਾਇਓ, ਆ ਦੇ, ਏ ਐਂ ਕਰਿਓ, ਕਰੀਂ ਅਨਾਇਤ, ਦੇਖੀਂ ਤੁਸੀਂ। ਆ ਦੇ, ਉਰੇ ਆਓ, ਉਰੇ ਆਓ, ਜਾਣਾ ਨਹੀਂ। ਆ ਦੇਖੀਂ, ਆ ਦੇਖ, ਆ ਦੇ ਕਾਕਾ, ਆ ਦੇ ਕਾਕਾ। ਕਰਿਓ ਕਾਕੇ ਨੂੰ, ਏ ਕਰਿਓ। <laughs> ਕਿਵੇਂ? ਕਾਕਾ ਖਾਇਓ, ਕਾਕਾ ਖਾਇਓ। ਇਹ ਨੈਤ ਸਾਡਾ ਭਾਈ, ਇਹ ਸਾਡਾ ਨੈਤੂ ਬਾਹਲਾ ਖਾਵੇ। ਇਹ ਭਾਈ ਬਹੁਤ ਕੁਛ ਕਰਦਾ ਹੁੰਦਾ ਹੈ, ਚੀਕਾਂ ਮਾਰਦਾ। ਸੋਹਣਾ ਸੂਟ ਕਿਹਦਾ ਹੈ? ਨੈਤ, ਕਿਹਦਾ ਸੂਟ ਹੈ ਉਹ? ਦੱਸਿਓ, ਮੂੰਹ ਚ ਨਹੀਂ ਹੱਥ ਪਾਉਂਦੇ। ਕਹਿ, ਕਿਹਦਾ ਸੂਟ ਹੈ, ਦੱਸ ਦੋ। ਦੱਸਿਓ, ਕਿਹਦਾ ਸੂਟ ਹੈ? ਬਾਹਲਾ ਸੋਹਣਾ ਸੂਟ ਹੈ ਨਾ ਅਨਾਇਤ ਦਾ। ਇਹ ਭਾਈ, ਉਹ ਤਾਰ ਤੇ ਸੁੱਕਣਾ ਪਾਇਆ ਹੋਇਆ ਹੈ। ਨਾਲੇ ਦਿਨ ਸੂਟ ਪਾਇਆ ਤੀ ਇਹਦੇ, ਅਨਾਇਤ ਦੇ, ਹੈ ਨਾ? ਕਰਿਓ। ਐ, ਅਨਾਇਤ ਨੇ ਮਾਰਿਆ ਓਏ, ਅਨਾਇਤ ਨੇ ਮਾਰਿਆ ਓਏ। ਇਹ ਅਨਾਇਤ ਅਨਾਇਤ ਦੇ ਮਾਰਦੀ ਐ। ਇਹ ਅਨਾਇਤ ਅਨਾਇਤ ਦੇ ਮਾਰਦੀ ਐ ਭਾਈ। ਚੰਗਾ, ਬਾਏ ਬਾਏ ਕਰ ਦੇ, ਬਾਏ ਬਾਏ, ਬਾਏ ਕਰ ਦੋ, ਬਾਏ ਬਾਏ। ਕੌਣ ਆ ਗਿਆ? ਦਾਦੀ ਆ ਗਈ। ਇਹ ਦਾਦੀ ਆ ਗਈ ਭਾਈ। ਲਓ ਜੀ, ਅੱਜ ਆਪਾਂ ਨੇ ਵੱਢੀ ਹੈ ਜੀਰੀ ਤੇ ਹੁਣ ਪਹਿਲੀ ਟਰਾਲੀ ਮੰਡੀ 'ਚ ਆ ਰਹੀ ਹੈ ਤੇ ਮੇਰੀ ਲੱਗ ਗਈ ਡਿਊਟੀ, ਕਹਿੰਦੇ ਤੂੰ ਜਾ ਮੂਹਰੇ ਮੰਡੀ ਦੇ ਵਿੱਚ। ਤੇ ਹੁਣ ਕਈ ਦਿਨ ਆਪਾਂ ਦਿਖਾਉਂਦੇ ਰਹਾਂਗੇ ਤੁਹਾਨੂੰ ਮੰਡੀ ਦਾ ਹਾਲ। ਤੇ ਇੱਧਰੋਂ ਸੂਰਜ ਛਿਪ ਚੱਲਿਆ, ਦੇਖੋ। ਮੈਂ ਚਲੋ ਜਿਵੇਂ ਮੰਡੀ 'ਚ ਜਾਂਦੇ ਹਾਂ, ਮੂਹਰੇ ਨੇ ਟਰਾਲੀ ਆਉਂਦੀ ਹੈ। ਆਪਣੀ ਟਰਾਲੀ ਹਜੇ ਰਸਤੇ ਦੇ ਵਿੱਚ ਹੀ ਹੈ, ਕੁਛ ਅੱਜ ਵੱਢੀ ਜਾਊ, ਕੁਛ ਕੱਲ੍ਹ ਨੂੰ ਵੱਢੀ ਜਾਊਗੀ। ਤੇ ਫੇਰ ਜਿੰਨਾ ਚਿਰ ਤੁਲਦੀ ਨਹੀਂ, ਆਪਾਂ ਰੋਜ਼ ਹੀ ਲਾਇਆ ਕਰਾਂਗੇ ਗੇੜਾ।
ਲਓ ਜੀ, ਹੁਣ ਫੇਰ ਆ ਗਏ ਮੰਡੀ 'ਚ। ਅਸੀਂ ਆਏ ਤੇ ਮੰਜਾ ਛੱਡਣ ਤੇ ਇੱਧਰ ਆਪਣੀ ਟਰਾਲੀਆਂ ਲੈ ਰਹੀਆਂ ਨੇਗੀਆਂ। ਅੱਧੀ ਜੀਰੀ ਆਪਣੀ ਵੱਢੀ ਗਈ, ਅੱਧੀ ਸਵੇਰੇ ਵੱਢਣੀ ਪਊਗੀ। ਇੱਕ ਟਰੈਕਟਰ ਉਧਰ ਬੈਕ ਲੱਗ ਰਿਹਾ, ਇੱਕ ਲੈ ਰਿਹਾ, ਇੱਕ ਪਹਿਲਾਂ ਲਾਹ ਗਏ ਤੇ ਆਪਣਾ ਮੰਜਾ ਪਿਆ। ਹਨੇਰਾ ਹੋਇਆ ਵੇ। ਰਾਤ ਦਾ ਦ੍ਰਿਸ਼ ਮੰਡੀ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਰਦੇ ਆਪਾਂ ਕੱਲ੍ਹ ਵਾਲਾ ਵਲੌਗ ਕੰਟੀਨਿਊ। ਤੇ ਅੱਜ ਅਸੀਂ ਚੱਲੇ ਆਂ ਰਿਸ਼ਤੇਦਾਰੀ ਦੇ ਵਿੱਚ।
ਡੰਗਰਾਂ ਵਾਲੇ ਬਾਹਰ ਨਾ
ਤੇ ਤੁਹਾਨੂੰ ਦੱਸਿਆ ਸੀਗਾ ਵੀ ਆਪਣੇ ਇਦਾਂ ਭੇਲੀ ਦੇਣ ਦਾ ਰਿਵਾਜ ਹੈ ਤੇ ਆਪਾਂ ਚੱਲੇ ਹਾਂ ਅੱਜ ਭੇਲੀ ਲੈ ਕੇ। ਵੀਰਾ ਆਪਣੇ Gurwarish Singh, ਉਹਦਾ ਨਾਮ ਰੱਖਿਆ ਆਪਣੇ ਕਾਕੇ ਦਾ, ਤੇ ਉਹਦੇ ਨਾਨਕੀ ਚੱਲੇ ਆਂਗੇ ਭੇਲੀ ਲੈ ਕੇ ਤੇ ਸਵੇਰੇ ਸਵੇਰੇ। ਤੇ ਅੱਜ ਉਹਦਾ ਉੱਥੇ ਉਹਦੇ ਨਾਨਕੀ ਨਿੰਮ ਵੀ ਬੰਨ੍ਹਣਾ ਹੈ। ਤੇ ਚੱਲਦੇ ਆਂ ਜੀ। ਲਓ ਜੀ, ਅਸੀਂ ਚੱਲ ਪਏ ਹੁਣ।
ਕਰ ਹਟਿਆ।
ਲਓ ਜੀ, ਅਸੀਂ ਜੋਗੀ ਮਾਜਰੇ ਪਹੁੰਚ ਗਏ। ਪਹਿਲਾਂ ਅਸੀਂ ਗਏ ਹਾਂ ਡੇਰੇ, ਕਿਉਂਕਿ ਇੱਥੇ ਇਹਨਾਂ ਨੇ ਨਿੰਮ ਬੰਨ੍ਹਣਾ ਤੇ ਪਹਿਲਾਂ ਡੇਰੇ ਦੇ ਵਿੱਚ, ਤੇ ਫਿਰ ਆਪਦੇ ਘਰ ਬੰਨ੍ਹਣਗੇ। ਤੇ ਬਹੁਤ ਸੋਹਣਾ ਡੇਰਾ ਬਣਿਆ ਹੋਇਆ ਹੈ।
ਭੱਜ ਕੇ ਜਾ।
ਲਓ ਜੀ, ਬੰਨ੍ਹਤਾ ਨਿੰਮ Gurwarish Singh ਦਾ, ਦੇਖੋ।
ਦੂਆ ਕੱਪੜੇ ਦਾ
ਤੇ ਹੁਣ ਅਸੀਂ ਚੱਲਦੇ ਆਂਗੇ ਪਿੰਡ ਨੂੰ।
ਇਹ ਬਦਲਣਾ ਨਹੀਂ ਸ਼ੇਰਪੁਰੋਂ ਮੈਂ ਕੱਲਾ ਬੈਗ ਬਣਾਉਂਦੇ।
ਇੱਧਰ ਸਪਰਸ ਮਸਤੀ ਕਰਦਾ ਹੋਇਆ।
ਉਹਦੇ ਚ ਬੈਗ ਤੁਰਨ ਵੇਲੇ ਨੂੰ ਫੜ ਦੂੰ।
ਨਹੀਂ ਪੁੱਤ, ਇਹ ਤੇ ਏਸੀ ਵਾਲੀ ਆ ਗਈ।
ਲੱਗਣਾ ਤਿੰਨੇ ਇੱਕੋ ਜਿਹੇ ਨੇ ਹਨਾ?
ਤਿੰਨ ਸੀਗੀਆਂ।
ਹੋਰ ਹੁਣ ਦੋ ਇਹਨਾਂ ਦੀਆਂ।
ਲਓ ਜੀ, ਅਸੀਂ ਆ ਗਏ ਹੁਣ ਧੂਰੀ ਤੇ ਸ਼ਾਮ ਹੋ ਗਈ। ਹੁਣ ਮੇਰਾ ਮੋਬਾਈਲ ਵੀ ਹੋ ਗਿਆ ਲੋ। ਆਪਾਂ ਇੱਥੇ ਹੀ ਕਰਦੇ ਹਾਂ ਅੱਜ ਬਲੌਗ the and. ਕੱਲ ਨੂੰ ਮਿਲਾਂਗੇ ਨਵੇਂ ਬਲੌਗ 'ਚ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।